ਡੋਨੇਸ਼ਨ ਲਈ ਪਹੁੰਚੋ ਉਹ ਬਾਬਾ ਕਿੱਥੇ ਰੁਕੀ ਜਨਮ ਉਹ ਲੈਣੀ ਕਿ ਮੇਰੇ ਪੁਲਿਸ ਸਾਹਿਬ ਸਭੀ ਜਾਨ ਪਿਆ ਸਕਦਾ ਜੇ ਇਹ ਐਕਸੀਡੈਂਟ ਪਿੰਡ ਤੇ ਜਾਨ ਪਿਆ ਸਕਦਾ ਮੈਂ ਸਮਝਦਾ ਵੀ ਇੰਤੋਂ ਵੱਡਾ ਕੋਈ ਨਾ ਦਾ ਵੱਡਾ ਦਾਣਾ ਤੇ ਨਾ ਹੀ ਤੇ ਮੈਸੇਜ ਜਿਹੜਾ ਯੂਨੀਵਰਸਿਟੀ ਮੈਂ ਜੂਰ ਨੂੰ ਕਹੂੰਗਾ ਮੈਂ ਇਹ ਮੇਰਾ ਹਰ ਤੈਨੂੰ ਪੰਜ ਵਜੇ ਤੱਕ ਫਿਲਮ ਜਿਹੜੇ ਇਹ ਸਮਾਧਨ ਰਹੇ ਸੁਣਦੇ ਹੁਣ ਉਹਨਾਂ ਨੂੰ ਬੇਚਣਾ ਪਊਗਾ ਵੀ ਇਹ ਤੁਹਾਨੂੰ ਆ ਕੇ ਇੱਕ ਮਹਾਨ ਤਾਂ ਕਿ ਇਹਦਾ ਭਾਗ ਕਰੋ ਕਿਉਂਕਿ ਨੁਸਰਤ ਦਾ ਨਿਯਮ ਹੈ ਜਿਹੜਾ ਤੁਸੀਂ ਇਹ ਸਿਗਨਲ ਦਿਓਗੇ ਮਿੰਟ 20 ਮਿੰਟ ਹੋਰ ਹੋਰ ਆਪ ਤੇ ਪੂਰਾ ਹੋ ਜਾਵੇ ਤੇ ਮੈਂ ਸਮਝਦਾ ਵੀ ਕਿਦੋਂ 24 ਘੰਟਿਆਂ ਦਾ ਪ੍ਰਾਪਤ ਹਾ ਕੋ ਪੂਰਾ ਹੋ ਹੀ ਦੇਣਾ ਪਰ ਫਿਰ ਕਿਉਂ ਨਾ ਕਿਸੇ ਰੋਗੀ ਦੀ ਜਾਨ ਤੇ ਆਪਣੇ ਕਿਸੇ ਐਕਸੀਡੈਂਟ ਸਿਰ ਤੇ ਕਿਸੇ ਮੌਜੂਦੇ ਤੇ ਕਿਸੇ ਪੁਲਿਸ ਅਫਸਰ ਦੀ ਜਾਨ ਤੇ ਆਵੇ ਇਹੀ ਮਸਲਾ ਸਾਰਿਆਂ ਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਐਮਪੀ ਸਿੰਘ ਫਾਊਂਡਰ ਰੇਆ ਆਫ ਪੋਜ਼ਿਟਿਵਿਟੀ ਸਾਡੀ ਸੰਸਥਾ ਹੈ ਜੀ ਅਸੀਂ 2018 ਦੇ ਵਿੱਚ ਡੀਐਮਸੀ ਹਸਪੀਟਲ 'ਚ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਹੱਲੇ ਤੱਕ ਵੀ ਉਹ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਜੀ ਸਾਰੀ ਟੀਮ ਦੀ ਬਹੁਤ ਮਿਹਨਤ ਹੈ ਬਹੁਤ ਸੇਵਾ ਹੈ ਅਸੀਂ ਪਿਛਲੇ 4 ਸਾਲ ਤੋਂ ਇਹ ਸੋਚਿਆ ਵੀ ਅਸੀਂ ਹਰ ਸਾਲ ਅਸੀਂ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਵੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਪਿਛਲੇ 4 ਸਾਲਾਂ ਤੋਂ ਅਸੀਂ ਨਾਲ ਹੀ ਬਲੱਡ ਮਿਸ਼ਨ ਕੈਂਪ ਸ਼ੁਕਰਾਨੇ ਦੇ ਨਾਲ ਕਰਨਾ ਸ਼ੁਰੂ ਕੀਤਾ ਤੇ ਇਸ ਵਾਰ ਸਾਡੇ 7 ਸਾਲ ਲੰਗਰ ਨੂੰ ਪੂਰੇ ਹੋਏ ਆ ਜੀ ਤੇ 2022 ਦੇ ਵਿੱਚ ਸਾਡੀ ਸੰਸਥਾ ਨੇ ਇੱਕ ਅੱਖਾਂ ਦਾ ਹਸਪਤਾਲ ਖੋਲ੍ਹਿਆ ਸੀਗਾ ਤਾਜਪੁਰ ਹਸਪਤਾਲ ਗੇਲ ਦੇ ਨੇੜੇ ਤੇ ਉਹਨੂੰ ਵੀ 3 ਸਾਲ ਪੂਰੇ ਹੋ ਗਏ ਆ ਜੀ ਹੁਣ ਅਸੀਂ ਸ਼ੁਕਰਾਨਾ ਕਰ ਰਹੇ ਆ ਮਹਾਰਾਜ ਦਾ ਤੇ ਨਾਲ ਅਸੀਂ ਬਲੱਡ ਨੇਸ਼ਨ ਪੰਜ ਟੀਮਾਂ ਆਈਆਂ ਨੇ ਜੀ ਨਾ ਲੱਖਾਂ ਦੇ ਆ ਚੈੱਕਅਪ ਕੈਂਪ ਹੋ ਰਹੇ ਨੇ ਦੰਦਾ ਦੇ ਚੈੱਕਅਪ ਹੋ ਰਹੇ ਨੇ ਤੇ ਕਲੀਓ ਹਸਪਤਲ ਤੋਂ ਬੱਚਿਆਂ ਤੇ ਔਰਤਾਂ ਦੇ ਮਾਹੇ ਡਾਕਟਰ ਪਹੁੰਚੇ ਨੇ ਤੇ ਮੈਂ ਸਾਰੀ ਸੰਗਤ ਦਾ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰਾਨਾ ਉਸਮਾਨ ਰਾਏ ਦਾ ਕਰਦਾ ਜਿਨੇ ਸਾਡੀ ਸਾਰੀ ਟੀਮ ਨੂੰ ਇੰਨੀ ਚੜ੍ਹਦੀ ਕਲਾ ਇੰਨਾ ਪਿਆਰ ਬਖਸ਼ਿਆ ਹਾਂਜੀ ਤਕਰੀਬਨ 10 ਵਜੇ ਤੋਂ ਕੈਂਪ ਸ਼ੁਰੂ ਹੋ ਚੁੱਕਿਆ ਤੇ 11:30 12 ਵਜੇ ਗਏ ਜੀ ਤੇ 50 55 ਯੂਨਿਟ ਹੋ ਚੁੱਕੇ ਨੇ ਸਾਡਾ ਟੀਚਾ ਜੀ ਅਸੀਂ 200 ਪਲੱਸ ਯੂਨਿਟ ਸ਼ਾਮੀ 4 ਵਜੇ ਤੱਕ ਕਰਕੇ ਜਾਵਾਂਗੇ ਧੰਨ ਧੰਨ ਸ਼੍ਰੀ ਗੁਰਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ સ્ਮਰਤੀ ਨੂੰ ਸਮਰਪਿਤ ਇਹ ਜੋ ਬਲੱਡ ਨੇਸ਼ਨ ਕੈਂਪ ਅਤੇ ਰੇਓ ਪੋਜ਼ਿਟਿਵਿਟੀ ਜੋ ਸਾਲਾਨਾ 7ਵਾਂ ਸਮਾਗਮ ਕਰਵਾਇਆ ਜਾ ਰਿਹਾ ਹੈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਅੱਜ ਸਵੇਰ ਤੋਂ ਮੈਡੀਕਲ ਕੈਂਪਸ ਅਤੇ ਬਲੱਡ ਡੋਨੇਸ਼ਨ ਕੈਂਪ ਚੱਲੇ ਨੇ ਦੁਪਹਿਰੇ 2 ਵਜੇ ਤੋਂ ਲੈ ਕੇ 6 ਵਜੇ ਤੱਕ ਜੱਪ ਤਪ ਸਮਾਗਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੋਣਾ ਹੈ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਇਸ ਪ੍ਰੋਗਰਾਮ ਦਾ ਜਿੱਥੇ ਮੈਡੀਕਲ ਕੈਂਪ ਪਹੁੰਚ ਕੇ ਲਾਭ ਉਠਾਏ ਜਾਣ ਕਿਉਂਕਿ ਅੱਜ ਕੱਲ ਆਪਾਂ ਸਾਰੇ ਸਮੇਂ ਦੇ ਹਾਂ ਜੋ ਅੱਜ ਦੇ ਇਲਾਜ ਨੇ ਅਗਰ ਸਮੇਂ ਰਹਿੰਦੇ ਉਹਨਾਂ ਦੀ ਡਾਇਗਨੋਸ ਹੋ ਜਾਂਦਾ ਤੇ ਇਲਾਜ ਕਰवाने ਸੋਕੇ ਹੋ ਜਾਂਦੇ ਨੇ ਸੋ ਚਾਹੇ ਲੇਡੀਜ਼ ਜੀ ਜੋ ਰੋਗ ਨੇ ਉਹਨਾਂ ਨੂੰ ਦਿਖਾਇਆ ਦੇਖਿਆ ਜਾ ਰਿਹਾ ਹੈ ਡੈਂਟਲ ਚੈੱਕ ਅਪ ਹੋ ਰਹੇ ਨੇ ਤੇ ਹੋਰ ਵੀ ਸਾਰੇ ਟੈਸਟ ਕੀਤੇ ਜਾ ਰਹੇ ਨੇ ਹਾਂਜੀ ਸੋ ਮੈਂ ਐਮਪੀ ਸਿੰਘ ਜੀ ਦੀ ਟੀਮ ਰੇਵ ਆਫ ਪੋਜ਼ਿਟਿਵਿਟੀ ਨੂੰ ਵਧਾਈ ਦਿਨਾ ਹਾਂ ਕਿ ਜੋ ਇੰਨਾ ਸੋਹਣਾ ਉਪਰਾਲਾ ਉਹਨਾਂ ਨੇ ਅੱਜ ਕੀਤਾ ਹੋਇਆ ਹੈ ਗੁਰੂ ਸਾਹਿਬ ਅਗੇ ਬੇਨਤੀ ਅਰਦਾਸ ਹੈ ਇਸੇ ਤਰ੍ਹਾਂ ਦਾ ਲੈਂਦੇ ਸਵਾਸਾ ਤੱਕ ਇਹ ਸੇਵਾਵਾਂ ਲੈਂਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ